ਸਰਕਾਰਾਂ ਨੇ ਤੁਹਾਡੇ ਗੁਰਪੁਰਬ ਵੀ ਹੌਲੇ ਹੌਲੇ ਹਾਈਜੈਕ ਕਰ ਲੈਣੇ ਨੇ। ਵੀਰ ਬਾਲ ਦਿਵਸ ਇਹ ਕੇਵਲ ਸਰਕਾਰਾਂ ਦੇ ਪ੍ਰੋਪੇਗੰਡੇ ਨੇ। ਮੈਂ ਕਿਸੇ ਸਰਕਾਰ ਦੇ ਖਿਲਾਫ ਨਹੀਂ, ਪਰ ਮੈਂ ਸੱਚੀ ਸਰਕਾਰ ਦਾ ਸੇਵਕ ਹਾਂ, ਕਿਸੇ ਬੰਦੇ ਦਾ ਨਹੀਂ। ਮੈਂ ਗੁਰੂ ਦਾ ਦਿੱਤਾ ਖਾਣਾ, ਕਿਸੇ ਬੰਦੇ ਦਾ ਨਹੀਂ। ਵੀਰ ਬਾਲ ਦਿਵਸ ਜਿਹੜਾ, ਪਹਿਲੀ ਗੱਲ ਤੇ ਕਲਗੀਧਰ ਦੇ ਸਾਹਿਬਜ਼ਾਦੇ ਕੋਈ ਬਾਲਕ ਨਹੀਂ ਨੇ, ਬੱਚੇ ਨਹੀਂ ਨੇ, ਉਹ ਬਾਬੇ ਨੇ ਸਾਡੇ ਬਾਬੇ, ਜਿਹੜੇ ਸਾਨੂੰ ਮਾਣ ਨਾਲ ਜਿਉਣਾ ਤੇ ਮਾਣ ਨਾਲ ਮਰਨਾ ਸਿਖਾ ਕੇ ਗਏ ਨੇ। ਦੋ ਕੁ ਸਾਲ ਇਹਨਾਂ ਨੇ ਤੁਹਾਨੂੰ ਭਰਮਾ ਲਿਆ ਜੀ, ਵੀਰ ਬਾਲ ਦਿਵਸ ਮਨਾਉਣਾ ਹੈ। ਤੇ ਅੱਜ ਵੇਖ ਲਓ, ਦਿੱਲੀ ਦੇ ਵਿੱਚ ਕਈ ਥਾਵਾਂ ਤੇ ਜਾਂ ਹੋਰ ਕਈ ਸ਼ਹਿਰਾਂ ਦੇ ਵਿੱਚ ਵੀਰ ਬਾਲ ਦਿਵਸ ਦੇ ਨਾਂ ਤੇ ਜਿਹੜੇ ਸਾਊਥ ਵਾਲੇ ਪਾਸੇ ਅੱਜ ਤੁਸੀਂ ਸੋਸ਼ਲ ਮੀਡੀਆ ਭਰਿਆ ਪਿਆ, ਉੱਥੋਂ ਦੇ ਬੱਚਿਆਂ ਨੂੰ ਦੋ ਸਾਹਿਬਜ਼ਾਦੇ ਬਣਾ ਕੇ ਤੇ ਉਹਨਾਂ ਦੀਆਂ ਫੋਟੋਆਂ ਖਿੱਚ ਖਿੱਚ ਕੇ ਅੱਜ ਜਿਹੜੀਆਂ ਨੇ ਸਾਰੇ ਸੋਸ਼ਲ ਮੀਡੀਆ ਤੇ ਕੀਤੀਆਂ ਜਾ ਰਹੀਆਂ ਨੇ। ਇਹਨਾਂ ਨੇ ਹੌਲੇ ਹੌਲੇ ਆਮ ਸਾਹਿਬਜ਼ਾਦਿਆਂ ਦਾ ਇਤਿਹਾਸ ਵਿਸਾਰ ਕੇ ਤੇ ਆਮ ਬੱਚਿਆਂ ਵਿੱਚੋਂ ਸਾਹਿਬਜ਼ਾਦੇ ਦਿਖਾਣ ਲੱਗ ਪੈਣੇ ਨੇ। ਤੁਹਾਨੂੰ ਧੋਖਾ ਦੇ ਰਹੇ ਨੇ। ਵੀਰ ਬਾਲ ਦਿਵਸ ਨਾਲ ਸਾਡਾ ਕੋਈ ਸੰਬੰਧ ਨਹੀਂ। ਸਾਡੇ ਬਾਬੇ ਨੇ, ਸਾਡੇ ਬਾਬਿਆਂ ਨੇ ਉਹ ਕਰਾਮਾਤਾਂ ਕਰ ਵਿਖਾਈਆਂ ਜਿਹਦਾ ਸੰਸਾਰ ਦੇ ਵਿੱਚ ਹੋਰ ਕੋਈ ਸਾਨੀ ਨਹੀਂ। ਗੁਰੂ ਸਵਾਰਿਓ, ਕੇਵਲ ਹਫਤਾ ਦਸ ਦਿਨ ਇਹਨਾਂ ਦਿਹਾੜਿਆਂ ਨੂੰ ਮਨਾਉਂਦਿਆਂ, ਯਾਦ ਕਰਦਿਆਂ, ਸਾਹਿਬਜ਼ਾਦਿਆਂ ਨੂੰ ਚਿੱਤ ਵਿੱਚ ਵਸਾਉਣ ਦਾ ਯਤਨ ਕਰਨਾ ਮੁਬਾਰਕ ਹੈ, ਪਰ ਹੱਥ ਜੋੜ ਬੇਨਤੀ ਕਰਾਂ, ਇਹ ਯਾਦ ਤੇ ਤਿੰਨ ਸੌ ਪੈਂਹਠ ਦਿਨ ਸਾਡੇ ਅੰਦਰ ਹੋਣੀ ਚਾਹੀਦੀ ਹੈ।